ਝੜਨੇ ਵਾਲਾ ਹੀ ਆ।
Huh? This is without any sign. Uh-huh. Yeah. Yeah.
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਗੱਲ ਕਰਨ ਵਾਲਾ ਵਾਂ ਕਿ ਕੈਨੇਡਾ ਦਾ ਕੈਨੇਡਾ ਦੇ ਜਿਹੜਾ ਮੁਲਕ ਹੈ ਕੈਨੇਡਾ, ਕੈਨੇਡਾ ਦੇ ਅੰਦਰ ਮੈਕਸਿਮਮ ਤਾਦਾਦ ਜਿਹੜੀ ਸਾਡੇ ਸਿੱਖ ਸਰਦਾਰਾਂ ਦੀ ਏ, ਉਹ ਸਿੱਖ ਸਰਦਾਰਾਂ ਨੂੰ ਕੈਨੇਡਾ ਦੀ ਹਕੂਮਤ ਵੀ ਬਹੁਤ ਜ਼ਿਆਦਾ ਸਪੋਰਟ ਕਰਦੀ ਹੈ। ਤੇ ਅਗਰ ਅਸੀਂ ਇਹ ਕਹੀਏ ਕਿ ਆਉਣ ਵਾਲੇ ਵਕਤ ਦੇ ਅੰਦਰ ਜਿਹੜਾ ਕੈਨੇਡਾ ਦਾ ਪ੍ਰੈਜ਼ੀਡੈਂਟ ਹੈ ਉਹ ਜਗਦੀਪ ਸਿੰਘ ਹੈ, ਤੇ ਇਹ ਕਹਿਣਾ ਵੀ ਬਿਲਕੁਲ ਵੀ ਗਲਤ ਨਹੀਂ ਹੈ। ਇੰਜ ਦੀ ਹੀ ਇੱਕ ਵੀਡੀਓ ਹੈ ਕਿ ਖਾਲ ਖਾਲਸਾ ਪਰੇਡ ਦੇ ਮੌਕੇ ਤੇ ਟੋਰਾਂਟੋ ਸ਼ਹਿਰ ਦੇ ਅੰਦਰ ਇੱਕ ਪਰੇਡ ਹੋਈ, ਉਹਦੇ ਅੰਦਰ ਕੀ ਹੋਇਆ, ਇਸ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ।
ਉਹ ਵਿੱਚ ਜਿਹੜਾ ਬੈਠਾ ਉਹ ਵੀ ਉਦਾਂ ਦਾ ਮਾਡਲ ਹੀ ਆ, ਉਹਦੇ ਖੱਬੇ ਪਾਸੇ ਉਹਨਾਂ ਕੇ ਮਾਡਲ ਆ।
ਝੜਨੇ ਵਾਲਾ ਹੀ ਆ।
Huh? This is without any sign. Uh-huh. Yeah. Yeah.
They actually like the
Huh? Yeah. Oh, that's the button. Yeah. That one.
ਦੋ ਭਰਾ ਆ ਆਪਣੇ।
ਥੱਲੇ ਖੜ ਕੇ ਬਣਾ।
ਸਟਾਪ ਚ ਆ ਚੱਲ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਅਸੀਂ ਦੇਖਿਆ ਕਿ ਕੈਨੇਡਾ ਦੇ ਅੰਦਰ ਮੈਕਸਿਮਮ ਜਿਹੜੀ ਤਾਦਾਦ ਹੈ, ਉਹ ਸਾਡੇ ਸਿੱਖ ਭਰਾਵਾਂ ਦੀ ਹੈ ਤੇ ਹਕੂਮਤ ਬਹੁਤ ਜ਼ਿਆਦਾ ਸਪੋਰਟ ਕਰਦੀ ਹੈ। ਤੇ ਇੰਝ ਹੀ ਹੋਇਆ ਟੋਰਾਂਟੋ ਸ਼ਹਿਰ ਦੇ ਅੰਦਰ, ਜਦੋਂ ਖਾਲਸੇ ਦੀ ਰੈਲੀ ਨਿਕਲੀ ਤੇ ਉਹਦੇ ਅੰਦਰ ਪੁਲਿਸ ਦੀ ਵੀ ਤਾਦਾਦ ਸੀ, ਆਰਮੀ ਦੀ ਵੀ ਤਾਦਾਦ ਸੀ ਤੇ ਲੋਕ ਜਿਹੜੇ ਨੇ ਉਹ ਦੱਸ ਰਹੇ ਸੀ ਕਿ ਸਿੱਖਾਂ ਦੀ ਜਿਹੜੀ ਕੁਰਬਾਨੀ ਹੈ, ਸਿੱਖਾਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਵਰਲਡ ਵਾਰ ਵਨ ਦੇ ਵਿੱਚ, ਵਰਲਡ ਵਾਰ ਟੂ ਦੇ ਵਿੱਚ, ਉਹ ਲੋਕਾਂ ਨੂੰ ਦੱਸੀਆਂ ਜਾ ਰਹੀਆਂ ਸੀ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।